ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੀ ਬਾਬਾ ਸਟੱਡੀ ਪੁਆਇੰਟ ਤੇ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਪੋਸਟ ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਕਿੱਥੋਂ ਕਦੋਂ ਤੋਂ ਅਪਲਾਈ ਕਰਨਾ, ਲਾਸਟ ਡੇਟ ਕਦੋਂ ਤੱਕ ਹੈ, ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਐਗਜ਼ਾਮ ਬਾਰੇ ਸਭ ਦੱਸਾਂਗੇ, ਪੈਟਰਨ ਕੀ ਹੋਏਗਾ, ਐਗਜ਼ਾਮ ਔਨਲਾਈਨ ਹੋਏਗਾ ਜਾਂ ਆਫਲਾਈਨ ਹੋਏਗਾ, ਸਭ ਕੁਝ ਦੱਸਿਆ ਜਾਊਗਾ ਜੀ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਚਲੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਦੇਖੋ, ਪਹਿਲਾਂ ਦੇਖਦੇ ਹਾਂ ਕਿ ਨਿਕਲੀਆਂ ਕਿੱਥੇ ਨੇ ਪੋਸਟਾਂ। ਪੋਸਟਾਂ ਨਿਕਲੀਆਂ ਨੇ ਆਪਣੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਪੀਐਨ ਦੀਆਂ ਪੋਸਟਾਂ ਨੇ ਜੀ। ਲਗਭਗ ਤਿੰਨ ਸੌ ਪੋਸਟਾਂ ਨੇ, ਠੀਕ ਹੈ। ਭਰ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਮੌਕਾ ਹੈ। ਕੁਆਲੀਫਿਕੇਸ਼ਨ ਵੀ ਬਹੁਤ ਘੱਟ ਮੰਗੀ ਹੋਈ ਹੈ, ਜੋ ਅਸੀਂ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ। ਦੇਖੋ, ਡੇਟ ਦੇਖਦੇ ਹਾਂ ਕਦੋਂ ਅਪਲਾਈ ਕਰ ਸਕਦੇ ਹੋ ਤੁਸੀਂ। ਪੱਚੀ ਅੱਠ, ਪੱਚੀ ਅਗਸਤ ਤੋਂ ਆ ਜਿਹੜੀ ਔਨਲਾਈਨ ਫੋਰਮ ਫਿਲ ਕਰਨੇ ਸ਼ੁਰੂ ਹੋ ਗਏ ਨੇ, ਤੁਸੀਂ ਸ਼ੁਰੂ ਕਰ ਸਕਦੇ ਹੋ। ਦੋ ਤਿੰਨ ਦਿਨ ਆਲਰੇਡੀ ਲੰਘ ਚੁੱਕੇ ਨੇ, ਜਲਦੀ ਤੋਂ ਜਲਦੀ ਅਪਲਾਈ ਕਰੋ। ਲਾਸਟ ਡੇਟ ਹੈ ਜੋ ਵੀਹ ਸਤੰਬਰ ਹੈ, ਵੀਹ ਸਤੰਬਰ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਦੇਖਦੇ ਹਾਂ ਜੀ। ਦੇਖੋ, ਇਸ ਤੋਂ ਬਾਅਦ ਹੈ ਜਿਹੜਾ ਇਹਨਾਂ ਨੇ ਕੈਟਾਗਰੀ ਵਾਈਜ਼ ਵੀ ਜਿਹੜੀ ਹੈ ਵੰਡ ਦੱਸੀ ਹੋਈ ਹੈ ਕਿ ਕਿੰਨੀਆਂ ਵੈਕੈਂਸੀਆਂ ਕਿੰਨੀ ਕੈਟਾਗਰੀ ਦੇ ਵਿੱਚ ਨੇ। ਜਨਰਲ ਦੇ ਵਿੱਚ ਕਿੰਨੀਆਂ ਨੇ? ਦੋ ਸੌ ਤਰਤਾਲੀ, ਠੀਕ ਹੈ। ਜੇ ਤੁਸੀਂ ਐਸ ਸੀ ਹੋ, ਐਸ ਟੀ ਹੋ ਜਾਂ ਬੀ ਸੀ ਹੋ ਤਾਂ ਉਹਨਾਂ ਲਈ ਕੀ ਹੈ? ਤੀਹ। ਦੇਖੋ, ਪੰਜਾਬ ਦੇ ਵਿੱਚ ਕੀ ਹੈ, ਸ਼ਡਿਊਲ ਟਰਾਈਬ ਨਹੀਂ ਹੈਗੇ ਅਤੇ ਬਟ ਇਹਨਾਂ ਨੇ ਫਿਰ ਵੀ ਮੈਂਸ਼ਨ ਕੀਤਾ ਹੋਇਆ ਕਿ ਐਸ ਟੀ, ਠੀਕ ਹੈ। ਉਹ ਤਾਂ ਮੈਂਸ਼ਨ ਕੀਤਾ ਹੋਇਆ ਕਿਉਂਕਿ ਇਹ ਸਿਰਫ ਪੰਜਾਬ ਵਾਲਿਆਂ ਲਈ ਨਹੀਂ ਹੈ, ਹਰਿਆਣਾ ਅਤੇ ਨੇੜੇ ਦੀਆਂ ਹੋਰ ਦੋ ਤਿੰਨ ਸਟੇਟ ਨੇ ਜਿਹੜੀਆਂ, ਉਹ ਵੀ ਬੱਚੇ ਨੇ ਜਿਹੜੇ ਅਪਲਾਈ ਕਰ ਸਕਦੇ ਨੇ, ਉਹ ਤੁਹਾਨੂੰ ਅੱਗੇ ਦੱਸਾਂਗੇ। ਤਾਂ ਜੇਕਰ ਤੁਸੀਂ ਪੰਜਾਬ ਤੋਂ ਬਿਲੋਂਗ ਨਹੀਂ ਕਰਦੇ, ਕਿਸੇ ਹੋਰ ਸਟੇਟ ਤੋਂ ਬਿਲੋਂਗ ਕਰ ਰਹੇ ਹੋ, ਤਾਂ ਤੁਹਾਡੇ ਲਈ ਵੀ ਬਹੁਤ ਵਧੀਆ ਮੌਕਾ ਹੈ। ਪੰਜਾਬ ਦੇ ਵਿੱਚ ਤੁਸੀਂ ਪੀਐਨ ਦੀ ਇੱਕ ਜਿਹੜੀ ਹੈ ਆਪਣੀ ਵੈਕੈਂਸੀ ਉਹਦੇ ਲਈ ਫਿਲ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਐਕਸ ਸਰਵਿਸਮੈਨ ਲਈ ਨੇ ਪੰਦਰਾਂ, ਪੀ ਡਬਲਿਊ ਡੀ ਲਈ ਨੇਗੀਆਂ ਜਿਹੜੀਆਂ ਮੈਂਸ਼ਨ ਕੀਤੀਆਂ ਹੋਈਆਂ ਨੇ, ਠੀਕ ਹੈ। ਅਲੱਗ-ਅਲੱਗ ਡਿਸੇਬਿਲਿਟੀ ਦੇ ਅਕੋਰਡਿੰਗ ਹੈ ਨਾ ਮੈਂਸ਼ਨ ਕੀਤੀਆਂ ਹੋਈਆਂ ਨੇ ਸਾਰੀਆਂ, ਉਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਅਤੇ ਇਹਨਾਂ ਨੇ ਇੱਕ ਨੋਟ ਲਿਖਿਆ ਹੋਇਆ ਕਿ ਜਿਹੜੀਆਂ ਵੈਕੈਂਸੀਜ਼ ਨੇ ਉਹ ਇਨਕਰੀਜ਼ ਵੀ ਹੋ ਸਕਦੀਆਂ ਨੇ, ਡਿਕਰੀਜ਼ ਵੀ ਹੋ ਸਕਦੀਆਂ ਨੇ ਮੈਰਿਟ ਲਿਸਟ ਦੇ ਅਕੋਰਡਿੰਗ, ਠੀਕ ਹੈ। ਉਹ ਦੇਖੋ ਬਾਅਦ ਦੀਆਂ ਗੱਲਾਂ ਨੇ, ਫਿਲਹਾਲ ਆਪਾਂ ਤਿੰਨ ਸੌ ਪੋਸਟਾਂ ਹੀ ਮੰਨ ਕੇ ਮੰਨ ਕੇ ਚੱਲਦੇ ਹਾਂ, ਤੁਸੀਂ ਉਹਦੇ ਅਕੋਰਡਿੰਗ ਹੀ ਅਪਲਾਈ ਕਰੋ, ਠੀਕ ਹੈ। ਨੈਕਸਟ ਦੇਖਦੇ ਹਾਂ ਏਜ। ਏਜ ਦੇ ਵਿੱਚ ਕੀ ਹੈ? ਤੁਹਾਡੀ ਏਜ ਹੈ ਜਿਹੜੀ ਉਹ ਘੱਟ ਤੋਂ ਘੱਟ ਅਠਾਰਾਂ ਸਾਲ ਹੋਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਕਿੰਨੀ ਆ? ਪੈਂਤੀ ਸਾਲ ਹੋਣੀ ਚਾਹੀਦੀ ਹੈ। ਕਦੋਂ ਤੱਕ? ਵੀਹ ਤਰੀਕ ਤੱਕ, ਜਦੋਂ ਤੱਕ ਕਿ ਤੁਸੀਂ ਅਪਲਾਈ ਕਰੋ। ਲਾਸਟ ਡੇਟ ਕਿੰਨੀ ਹੈ? ਵੀਹ ਸਤੰਬਰ ਹੀ ਹੈ ਨਾ। ਵੀਹ ਸਤੰਬਰ ਤੱਕ ਤੁਹਾਡੀ ਏਜ ਹੈ ਜਿਹੜੀ ਜਾਂ ਤਾਂ ਉਹ ਅਠਾਰਾਂ ਸਾਲ ਹੋਵੇ ਜਾਂ ਪੈਂਤੀ ਸਾਲ, ਨਾ ਤਾਂ ਅਠਾਰਾਂ ਤੋਂ ਘੱਟ ਸਾਲ ਹੋਵੇ ਅਤੇ ਨਾ ਹੀ ਪੈਂਤੀ ਤੋਂ ਵੱਧ ਹੋਵੇ, ਠੀਕ ਹੈ। ਸਾਰੇ ਐਗਜ਼ਾਮ ਦੇ ਵਿੱਚ ਆਲਮੋਸਟ ਇਹੀ ਹੈ ਜਿਹੜੀ ਇਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ। ਚਲੋ ਅੱਗੇ ਦੇਖਦੇ ਹਾਂ ਜੀ। ਨੈਕਸਟ ਦੇਖੋ, ਉਹਨਾਂ ਨੇ ਕੀ ਆ, ਪੀ ਡਬਲਿਊ ਡੀ ਅਤੇ ਐਕਸ ਸਰਵਿਸਮੈਨ ਲਈ ਵੀ ਜਿਹੜੀ ਉਹ ਕੀ ਕੀਤੀ ਹੋਈ ਆ, ਉਹਨਾਂ ਨੂੰ ਰਿਲੈਕਸੇਸ਼ਨ ਦਿੱਤੀ ਹੋਈ ਹੈ ਏਜ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਦਸ ਸਾਲ ਦੀ ਪੀ ਡਬਲਿਊ ਡੀ ਲਈ, ਐਕਸ ਸਰਵਿਸਮੈਨ ਲਈ ਤਿੰਨ ਸਾਲ ਦੀ, ਠੀਕ ਹੈ। ਨੈਕਸਟ ਦੇਖਦੇ ਹਾਂ ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਬਹੁਤ ਹੀ ਇਹਨਾਂ ਨੇ ਜਿਵੇਂ ਕਹਿੰਦੇ ਨੇ ਕ੍ਰਾਈਟੀਰੀਆ ਵਧੀਆ ਰੱਖਿਆ ਹੈ, ਸਿਰਫ ਪਲੱਸ ਟੂ ਹੀ ਮੰਗੀ ਹੈ। ਤੁਹਾਡੀ ਪਲੱਸ ਟੂ ਕੀਤੀ ਹੋਈ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਚਾਹੇ ਤੁਸੀਂ ਪੰਜਾਬ 'ਚੋਂ, ਹਰਿਆਣਾ 'ਚੋਂ, ਠੀਕ ਹੈ। ਇੱਕ ਦੋ ਸਟੇਟਸ ਹੋਰ ਨੇ, ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਨਾਲ ਨਾਲ ਦੱਸਦੇ ਜਾਵਾਂਗੇ, ਠੀਕ ਹੈ। ਤਾਂ ਤੁਸੀਂ ਅੱਜ ਹੀ ਅਪਲਾਈ ਕਰੋ, ਬਹੁਤ ਹੀ ਵਧੀਆ ਮੌਕਾ ਹੈ। ਉਸ ਤੋਂ ਬਾਅਦ ਫੀਸ। ਦੇਖੋ, ਫੀਸ ਇਹਨਾਂ ਨੇ ਕੀ ਕਿਹਾ, ਜਿਹੜਾ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਕਿਹੜੇ ਕਿਹੜੇ ਸਟੇਟਸ, ਠੀਕ ਆ, ਇਹਨਾਂ ਨੇ ਕਿਹਾ ਇੱਕ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ, ਠੀਕ ਹੈ। ਜੇ ਤੁਸੀਂ ਹਰਿਆਣਾ ਤੋਂ ਹੋ ਜਾਂ ਚੰਡੀਗੜ੍ਹ ਯੂਟੀ ਤੋਂ ਹੋ ਤਾਂ ਤੁਹਾਡੇ ਲਈ, ਸੋਰੀ, ਜੇ ਤੁਸੀਂ ਨਹੀਂ ਹੋ, ਜੇ ਤੁਸੀਂ ਪੰਜਾਬ ਤੋਂ ਨਹੀਂ ਹੋ, ਹਰਿਆਣਾ ਤੋਂ ਨਹੀਂ ਹੋ ਅਤੇ ਚੰਡੀਗੜ੍ਹ ਯੂਟੀ ਤੋਂ ਨਹੀਂ ਹੋ, ਬਾਕੀ ਕਿਸੇ ਵੀ ਸਟੇਟ ਤੋਂ ਹੋ ਤਾਂ ਤੁਹਾਡੀ ਫੀਸ ਹੈ ਸੱਤ ਸੌ। ਕੋਈ ਵੀ ਸਟੇਟ ਦੇ ਹੋ ਤੁਸੀਂ, ਦੇਖੋ ਅਪਲਾਈ ਕਰ ਸਕਦੇ ਹੋ, ਠੀਕ ਹੈ। ਬਟ ਉਹਦੇ ਵਿੱਚ ਕੀ ਹੈ, ਤੁਹਾਡੀ ਸੌ ਰੁਪਈਏ ਜਿਹੜੇ ਜ਼ਿਆਦਾ ਫੀਸ ਦਾ ਹੋਏਗਾ। ਜੇ ਤੁਸੀਂ S C, S T, B C, ਠੀਕ ਹੈ, ਇਹਨਾਂ ਕੈਟਾਗਰੀ ਤੋਂ ਹੋ but and Punjab, Haryana and Chandigarh ਤੋਂ ਹੋ ਤਾਂ ਤੁਹਾਡੀ ਹੈ ਛੇ ਸੌ। ਐਕਸ ਸਰਵਿਸਮੈਨ ਲਈ ਵੀ ਛੇ ਸੌ ਹੈ ਅਤੇ ਪੀ ਡਬਲਿਊ ਡੀ ਉਹਨਾਂ ਲਈ ਵੀ ਛੇ ਸੌ ਹੈ, ਠੀਕ ਹੈ। ਤਾਂ ਹੁਣ ਤੁਸੀਂ ਚਾਹੇ ਜਿਸ ਮਰਜ਼ੀ ਸਟੇਟ ਤੋਂ ਬਿਲੋਂਗ ਕਰਦੇ ਹੋ, ਤੁਸੀਂ ਕੀ ਹੈ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਨੈਕਸਟ ਦੇਖੋ, ਰਿਜ਼ਰਵੇਸ਼ਨ ਕਹੀ ਹੈ ਇਹਨਾਂ ਨੇ। ਰਿਜ਼ਰਵੇਸ਼ਨ ਕੀ ਹੈ? ਜੇ ਤੁਹਾਡੇ ਕੋਲ ਇੱਕ ਤਾਂ ਤੁਹਾਡੇ ਕੋਲ ਆਪਣਾ ਐਸ ਸੀ, ਐਸ ਟੀ ਅਤੇ ਬੀ ਸੀ ਦਾ ਸਰਟੀਫਿਕੇਟ, ਕਾਸਟ ਸਰਟੀਫਿਕੇਟ ਹੋਣਾ ਚਾਹੀਦਾ ਅਤੇ ਇੱਕ ਡੋਮੀਸਾਈਲ ਸਰਟੀਫਿਕੇਟ, ਮਤਲਬ ਕਿ ਤੁਸੀਂ ਰੈਜ਼ੀਡੈਂਟ, ਪਰਮਾਨੈਂਟ ਰੈਜ਼ੀਡੈਂਟ ਹੋ ਪੰਜਾਬ ਦੇ। ਜੇ ਤੁਹਾਡੇ ਕੋਲ ਉਹ ਹੈਗੇ ਨੇ, ਠੀਕ ਹੈ, ਤੁਸੀਂ ਜਦੋਂ ਅਪਲਾਈ ਕਰੋਗੇ ਨਾਲ ਉਹ ਆਪਣੇ ਡਾਕੂਮੈਂਟ ਨੇ ਜਿਹੜੇ ਅਟੈਚ ਕਰੋਗੇ ਤਾਂ ਤੁਹਾਨੂੰ ਕੀ ਹੈ ਏਜ ਦੇ ਵਿੱਚ ਵੀ ਅਤੇ ਫੀਸ ਦੇ ਵਿੱਚ ਵੀ ਰਿਲੈਕਸੇਸ਼ਨ ਮਿਲ ਸਕਦੀ ਹੈ, ਠੀਕ ਹੈ। ਨੈਕਸਟ ਦੇਖਦੇ ਹਾਂ ਜੀ, ਬਾਕੀ ਕਿਹੜੇ ਕਿਹੜੇ ਪ੍ਰੂਫ ਨੇ, ਹੈ ਨਾ। ਕੁਆਲੀਫਿਕੇਸ਼ਨ ਦਾ ਹੋ ਗਿਆ, date of birth, reservation certificate, ਉਹੀ ਜੋ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ। ਬਾਕੀ ਤੁਸੀਂ ਚਾਹੋ ਤਾਂ ਇਹ ਪੂਰੀ ਜੋ ਆਪਣੀ ਪੀ ਡੀ ਐਫ ਹੈ ਇਹ ਡਾਊਨਲੋਡ ਕਰ ਸਕਦੇ ਹੋ ਅਫੀਸ਼ੀਅਲ ਵੈਬਸਾਈਟ ਤੋਂ ਜਾ ਕੇ ਅਤੇ ਪੂਰੀ ਕੀ ਹੈ ਜਾਣਕਾਰੀ ਲੈ ਸਕਦੇ ਹੋ ਕਿ ਕੀ ਕੀ ਮਤਲਬ ਤੁਹਾਨੂੰ ਡਾਕੂਮੈਂਟ ਹੋਰ ਚਾਹੀਦੇ ਨੇ। ਬੀ ਸੀ ਦੇ ਲਈ ਦੇਖੋ ਇਹਨਾਂ ਨੇ ਕਰੀਮੀ ਲੇਅਰ ਵਾਲਾ ਸਰਟੀਫਿਕੇਟ, ਇਹ ਹੈਗਾ ਤੁਹਾਡਾ ਇਨਕਮ ਸਰਟੀਫਿਕੇਟ, ਠੀਕ ਆ। ਇਹਦੇ ਵਿੱਚ ਤੁਹਾਡੀ ਇਨਕਮ ਦੇ ਅਕੋਰਡਿੰਗ ਇਹ ਤੈਅ ਕੀਤਾ ਜਾਊਗਾ ਕਿ ਤੁਸੀਂ ਕਰੀਮੀ ਲੇਅਰ ਦੇ ਅੰਡਰ ਹੋ ਜਾਂ ਨਹੀਂ ਹੋ, ਠੀਕ ਹੈ। ਉਹਦੇ ਅਕੋਰਡਿੰਗ ਤੁਹਾਨੂੰ ਕੀ ਹੈ ਰਿਲੈਕਸੇਸ਼ਨ ਮਿਲ ਜੇਗੀ। ਨੈਕਸਟ ਦੇਖਦੇ ਹਾਂ ਜੀ, ਉਸ ਤੋਂ ਬਾਅਦ ਇਹਨਾਂ ਨੇ ਕੁਛ ਅਨੈਕਸਚਰ ਦਿੱਤੇ ਹੋਏ ਨੇ ਲਾਸਟ 'ਤੇ, ਉਹ ਤੁਸੀਂ ਫਿਲ ਕਰਨੇ ਨੇ ਜਦੋਂ ਵੀ ਤੁਸੀਂ ਅਪਲਾਈ ਕਰੋਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਆਪਣਾ ਕੀ ਹੈ ਮੋਡ ਆਫ ਸਿਲੈਕਸ਼ਨ ਹੋ ਗਿਆ, ਠੀਕ ਹੈ। ਮਤਲਬ ਕਿ ਕਿੰਨਾ ਤੁਹਾਡਾ ਪੇਪਰ ਕਿਵੇਂ ਹੋਏਗਾ, ਕਿੰਨੇ ਮਾਰਕਸ ਦਾ ਹੋਏਗਾ, ਨੈਗੇਟਿਵ ਮਾਰਕਿੰਗ ਹੈ ਜਾਂ ਨਹੀਂ ਹੈ, ਠੀਕ ਹੈ, ਉਹ ਸਭ ਕੁਛ। ਦੇਖੋ ਤੁਹਾਡਾ ਪੇਪਰ ਹੈ ਜੋ ਉਹ ਪੰਜਾਹ ਕੁਐਸਚਨਸ ਹੋਣਗੇ, multiple choice M C Q form ਦੇ ਵਿੱਚ ਹੋਣਗੇ ਤੁਹਾਡੇ ਪੰਜਾਹ ਕੁਐਸਚਨ, ਸਿਰਫ ਪੰਜਾਹ ਕੁਐਸਚਨ ਨੇ, ਬਹੁਤ ਹੀ ਵਧੀਆ ਮੌਕਾ ਹੈ। ਸੌ ਮਾਰਕਸ ਦੇ ਹੋਣਗੇ, ਹਰ ਇੱਕ ਕੁਐਸਚਨ ਜਿਹੜਾ ਉਹ ਦੋ ਮਾਰਕਸ ਦਾ ਹੋਏਗਾ। ਅਤੇ ਸਭ ਤੋਂ ਵਧੀਆ ਗੱਲ ਇਸ ਵਿੱਚ ਕੀ ਹੈ, ਨੈਗੇਟਿਵ ਮਾਰਕਿੰਗ ਨਹੀਂ ਹੈ, ਵਿਦ ਨੋ ਨੈਗੇਟਿਵ ਮਾਰਕਿੰਗ, ਠੀਕ ਹੈ। ਤਾਂ ਬਹੁਤ ਵਧੀਆ ਮੌਕਾ ਹੈ ਤੁਹਾਡੇ ਲਈ। ਅਤੇ ਜਿਹੜਾ ਪੇਪਰ ਹੈ ਉਹ ਵੀ ਇੰਗਲਿਸ਼, ਹਿੰਦੀ ਅਤੇ ਪੰਜਾਬੀ ਲੈਂਗੁਏਜ ਦੇ ਵਿੱਚ ਹੋਏਗਾ, ਕਰ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਮੌਕਾ ਹੈ। ਅਤੇ ਡੇਢ ਘੰਟੇ ਦਾ ਤੁਹਾਡਾ ਪੇਪਰ ਹੋਣ ਵਾਲਾ ਹੈ, ਠੀਕ ਹੈ। ਬਾਕੀ ਦੇਖੋ ਜਦੋਂ ਵੀ ਪੇਪਰ ਹੁੰਦਾ ਉਸ ਤੋਂ ਬਾਅਦ ਜਦੋਂ ਮੈਰਿਟ ਲਿਸਟ ਨਿਕਲੇਗੀ ਉਹਦੇ ਅਕੋਰਡਿੰਗ ਹੀ ਤੁਹਾਨੂੰ ਰੱਖਿਆ ਜਾਏਗਾ, ਠੀਕ ਹੈ। ਜਿਹੜੀ ਮੈਰਿਟ ਲਿਸਟ ਆਏਗੀ, ਜਿੰਨੇ ਇਹਨਾਂ ਨੇ ਰੱਖਣੇ, ਮਤਲਬ ਕਿ ਤਿੰਨ ਸੌ ਰੱਖਣੇ ਤਾਂ ਉਸਦੇ ਦਸ ਗੁਣਾ ਨੇ ਜਿਹੜੇ ਉਹ ਸਿਲੈਕਟ ਕੀਤੇ ਜਾਣਗੇ। ਉਹਨਾਂ ਦਾ ਫਿਰ ਕੀ ਹੋਏਗਾ, ਫਿਜ਼ੀਕਲ ਹੋਏਗਾ। ਦੇਖੋ ਫਿਜ਼ੀਕਲ ਇੰਡਿਓਰੈਂਸ ਟੈਸਟ ਹੋਏਗਾ, ਉਹਦਾ ਵੀ ਇਹਨਾਂ ਨੇ ਕ੍ਰਾਈਟੀਰੀਆ ਸਭ ਨੀਚੇ ਲਿਖਿਆ ਹੋਇਆ, ਠੀਕ ਹੈ।
ਰੇਸ ਹੋਏਗੀ, ਕੁਆਲੀਫਾਈਂਗ ਹੋਏਗੀ, ਕਿੰਨੇ ਦੀ ਹੋਊਗੀ, ਅੱਠ ਸੌ ਮੀਟਰ ਦੀ, ਫੀਮੇਲ ਲਈ ਵੀ ਅੱਠ ਸੌ ਮੀਟਰ ਦੀ ਹੈ, ਲੌਂਗ ਜੰਪ ਹੋਏਗਾ, ਠੀਕ ਆ। ਏਜ ਵਾਈਜ਼ ਇਹਨਾਂ ਨੇ ਕੀ ਕੀਤਾ ਹੋਇਆ, ਡਿਸਟੈਂਸ ਦਾ ਉਹ ਕੀਤਾ ਹੋਇਆ। ਸਭ ਦੇਖ ਸਕਦੇ ਹੋ ਤੁਸੀਂ ਪੀਡੀਐਫ ਅਫੀਸ਼ੀਅਲ ਵੈਬਸਾਈਟ ਤੋਂ ਡਾਊਨਲੋਡ ਕਰਕੇ। ਬਾਕੀ ਅਸੀਂ ਇਸ ਦਾ ਲਿੰਕ ਹੈ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਾਂਗੇ, ਤੁਸੀਂ ਉੱਥੋਂ ਵੀ ਇਹ ਪੀਡੀਐਫ ਡਾਊਨਲੋਡ ਕਰ ਸਕਦੇ ਹੋ, ਠੀਕ ਹੈ। ਬਾਕੀ ਬਸ ਇਹਦੇ ਵਿੱਚ ਇੰਨਾ ਹੀ ਹੈ, ਤੁਸੀਂ ਚਾਹੋ ਤਾਂ ਇਹ ਪੀਡੀਐਫ ਡਾਊਨਲੋਡ ਕਰਕੇ ਪੂਰੀ ਪੜ੍ਹ ਸਕਦੇ ਹੋ। ਡੇਟ ਆਫ ਐਗਜ਼ਾਮੀਨੇਸ਼ਨ ਵਗੈਰਾ ਦੇਖੋ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਇਹ ਕਿ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ ਜਿਹੜੀ, ਇੱਥੇ ਸਭ ਕੁਝ ਮੈਂਸ਼ਨ ਕੀਤਾ ਜਾਊਗਾ ਟਾਈਮ ਟੂ ਟਾਈਮ, ਠੀਕ ਹੈ। ਫਿਲਹਾਲ ਤੁਸੀਂ ਜੋ ਕਰਨਾ ਹੈ, ਸਭ ਤੋਂ ਪਹਿਲਾਂ ਅਪਲਾਈ ਕਰੋ, ਆਪਣੇ ਐਗਜ਼ਾਮ ਦੀ ਤਿਆਰੀ ਕਰੋ। ਬਹੁਤ ਹੀ ਵਧੀਆ ਮੌਕਾ ਹੈ ਪਲੱਸ ਟੂ ਵਾਲਿਆਂ ਲਈ, ਜਲਦੀ ਤੋਂ ਜਲਦੀ ਭਰੋ, ਠੀਕ ਹੈ। I hope ਤੁਹਾਨੂੰ ਸਭ ਕੁਝ ਸਮਝ ਆ ਗਿਆ ਹੋਊਗਾ ਤੇ ਤੁਸੀਂ ਜਲਦੀ ਤੋਂ ਜਲਦੀ ਅਪਲਾਈ ਕਰੋਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤਾਂ ਕਿ ਸਭ ਤੱਕ ਇਹ ਨੋਟੀਫਿਕੇਸ਼ਨ ਹੈ ਜੋ ਪਹੁੰਚ ਸਕੇ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। Thank.